ਝੋਦਾ ਬਣਿਆ ਠੁੱਕਦਾ।
ਤੂੰ ਐ ਕਰ, ਤੂੰ ਮਸ਼ੀਨਰੀ ਕੱਢਣ ਵਾਲੇ ਤੇ ਹਥਿਆਰ ਦੱਬੇ ਹੋਏ ਨੇ, ਹੁਣ ਗੋਲਾਬਾਰੀ ਤਾਂ ਉਰੇ ਹੋਊਗੀ।
ਕੀ ਕਜਿਆ ਛੇੜਤਾ ਤੈਂ?
ਦੇਖ
ਉਹ ਤੂੰ ਬੱਸ ਟਿਕ ਜਾ ਬਾਈ, ਟਿਕ ਜਾ ਤੂੰ।
ਮਕਲਾਵਾ ਹੋ ਗਈ ਇੱਥੇ ਹੁਣ ਪੁਲਿਸ ਸਰ ਨੇ ਚਿੱਤਰ ਕੁੱਟੂ ਸੇ ਵਿੱਚ ਤੀਵੀਆਂ ਦੇ।
ਓਏ ਪੁਲਿਸ ਉਰੇ ਕਿੱਥੋਂ ਆਊ ਯਾਰ?
ਭੈਣ ਦੇ ਯਾਰਾ, ਬੰਨੀ ਦੇ ਮਰਾਂਗੇ, ਬੰਨੀ ਦੇ ਮਰਾਂਗੇ ਹੁਣ।
ਹੈ
ਪੁਲਿਸ ਕਿੱਥੋਂ ਆ ਜੂ? ਉਰੇ ਤਾਂ ਫੌਜ ਆਊਗੀ, ਤੁਹਾਨੂੰ ਦੱਸਤੀ ਗੱਲ, ਗੋਲਾਬਾਰੀ ਹੋਊ।
ਤੂੰ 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 ਲੰਗੜੀ ਟਾਇਰ, ਤੂੰ ਕੀ ਕਰਦੀ ਤੀ ਉੱਥੇ?
ਮੈਂ ਤਾਂ ਪਤਾ ਖੇਤ ਜਾਂਦਾ ਸੀ, ਮੈਨੂੰ ਕੀ ਪਤਾ ਸੀ ਭੈਣ ਦੇ ਜਾ ਰਿਹਾ ਕਜੀਆ
ਭੈਣ ਦੇ
ਲੈ
ਕਰਤਾ
ਖਸਮੋ, ਆ ਆ
ਕਰ
ਇਹਨੇ ਚੋਰੇ ਨੇ।
ਕੰਮ ਕਿਉਂ ਕਰਿਆ ਤੁਸੀਂ? ਊਂ ਲੱਤ
ਮੇਰੀ ਗੱਲ
ਮੇਰੀ ਮੇਰੀ ਗੱਲ
ਬਾਹ ਤੋੜ ਦਿੰਦੇ ਤੁਸੀਂ।
ਕਿਵੇਂ ਕੰਜਰ ਦੇ ਸਾਹ ਹੋਈ ਯਾਰ ਓਏ। ਹੈ
ਸਾਹ ਸਾਹ ਤਾਂ ਮੈਂ ਕਿਹਾ ਇੱਧਰ ਨਿਗਾਹ ਮਾਰ ਮਾਰ।
ਸੁੱਖ ਹੈ ਓਏ?
ਹਾਂ, ਅਰੇ ਸਾਲੇ
ਖੈਰ ਸੁੱਖ ਹੈ?
ਖੈਰ ਸੁੱਖੀ ਆ।
ਹੈ
ਮੱਕੀ ਚੱਕ ਬੀਜਤਾ, ਮੱਕੀ ਚੱਕ ਬੀਜਤਾ ਕੰਜਰ ਦੇ ਨੇ।
ਕੀ ਹੋ ਗਿਆ?
ਹੈ
ਜੋਗਾ ਮਰ ਗਿਆ ਮੇਰੇ ਹੱਥੋਂ।
ਹੈ ਕੀ ਹੋ ਗਿਆ?
ਮਾਰਤਾ। ਹੈਂ?
ਜੋਗਾ?
ਹਾਂ, ਮੇਰੇ ਸਾਲੇ ਜੋਗਾ ਮਾਰਤਾ।
ਤੁਹਾਡੀ ਉਹ ਭੈਣ ਦੀ ਤੁਹਾਡੀ ਦੀ ਤੁਹਾਡਾ ਬੇੜਾ ਗਰਕ ਹੋ ਜੇ
ਏ ਮੇਰੀ ਜਾਨ ਨੂੰ ਛੇੜਤਾ ਕਜੀਆ।
ਤੇਰੀ ਜਾਨ ਨੂੰ ਕੱਟ ਕਦੀ ਹੈ ਮੇਰੀ ਗੱਲ ਤਾਂ।
ਤੁਹਾਡਾ, ਉਹ ਤੁਹਾਡਾ ਬੇੜਾ ਗਰਕ ਹੋ ਜੇ, ਤੁਹਾਡਾ ਨਾਸ ਹੋ ਜੇ ਕੰਜਰ ਦਿਓ। ਮੈਂ ਤਾਂ ਕੰਜਰ ਦਾ ਬੜੀ ਮਿੱਟੀ ਪਾਈ ਨਾ ਉੱਤੇ ਵੀ ਦਵੇ ਗੱਲ ਦਵੇ ਗੱਲ, ਤੁਸੀਂ ਗਾਹਾਂ ਚੱਕ ਲਈ।
ਉਹ ਮੈਂ ਮੈਨੂੰ ਕਿਉਂ ਕਹੀ ਜਾਂਦਾ, ਮੈਨੂੰ ਕਿਉਂ ਕਹੀ ਜਾਂਦਾ?
ਉਹ ਫੇਰ ਕੀ ਪਤਾ ਲੱਗੂ ਉੱਥੇ? ਪਤਾ ਨੀ ਮੇਰੇ
ਮਾਰਿਆ ਕਾਹਦੇ ਨਾਲ ਕੰਜਰ ਦਿਆ?
ਉਹ ਤਾਂ ਜਦ ਕੋਈ ਨਿਸ਼ਾਨੀ ਨਹੀਂ ਮੇਰਾ ਤਾਂ। ਉਹ ਤਾਂ ਜੇ ਕੋਈ ਉਹੀ ਤਕੜਾ ਮੁਲਾਜ਼ਮ ਆ ਉਤਰੇ ਉੱਥੇ, ਵੱਡੇ ਆ ਗਏ ਤਾਂ ਤੋਂ ਮੁਲਾਜ਼ਮ
ਹੈ
ਏ
ਤਾਂ ਸਮਝ ਲੈਣਗੇ ਵੀ ਪ੍ਰਧਾਨ ਦਾ ਕੰਮ ਹੈ ਬੰਦਾ ਦਾ, ਨਹੀਂ ਤਾਂ ਪਤਾ ਹੀ ਨਹੀਂ
ਮੇਰੇ ਸਾਲੇ ਦੇ ਹੁਣ ਪੁਲਿਸੇ ਪੁਲਿਸ ਚੜ ਕੇ ਉਰੇ
ਕਾ ਲੈ,
ਪੁਲਿਸ ਨਹੀਂ
ਹੈ।
ਅਖਬਾਰ ਦੇ ਪਹਿਲੇ ਪੰਨੇ ਤੇ ਫੋਟੋ ਲੱਗੀ ਲੈ।
ਪੁਲਿਸ ਨਹੀਂ ਆਉਂਦੀ, ਫੌਜ ਆਊ ਹੁਣ, ਪੁਲਿਸ ਨਹੀਂ ਆਉਂਦੀ, ਫੌਜ ਆਊ।
ਹੈ
ਪੁਲਿਸ ਹੱਥ ਹੀ ਨਹੀਂ ਪਾ ਸਕਦੀ ਮੈਨੂੰ।
ਐ ਦਿਆ ਮਾਮਿਆ, ਤੁਸੀਂ ਅੰਦਰ ਚਲੋ ਓਏ, ਪਹਿਲਾਂ ਤਾਂ ਕੰਜਰ ਦੇ ਇੱਥੇ ਮਰਵਾਉਂਗੇ ਕਿਸੇ ਨੂੰ।
ਹੈ
ਚਲੋ ਅੰਦਰ ਚਲੋ, ਕਿਸੇ ਨੂੰ ਦੇਖ ਹੈ।
ਤੂੰ ਐਂ ਦੱਸ, ਤੇਰੇ ਕੋਲੇ ਦੋ ਢਾਈ ਸੌ ਹੈਗਾ? ਤੇਰੇ ਕੋਲੇ ਦੋ ਢਾਈ ਸੌ ਹੈਗਾ?
ਓਏ ਦੋ ਢਾਈ ਸੌ ਛੱਡ, ਚਾਹੇ ਕਈ ਹਜ਼ਾਰ ਲੈ ਆ। ਤੁਸੀਂ ਐ ਕਰੋ, ਮੇਰੀ ਗੱਲ ਸੁਣੋ, ਤੁਸੀਂ ਲੰਘੋ ਹਰਦੁਆਰ ਕਨੀ ਲੰਘ ਜਾਓ, ਇੱਧਰ ਹਰਦੁਆਰ ਕਨੀ ਲੰਘ ਜਾਓ, ਇੱਧਰ ਟੱਪ ਜਾਓ।
ਹਾਂ, ਮਿਰਜ਼ਾ ਮਿਰਜ਼ਾਪੁਰ ਜਾਵਾਂਗੇ ਅਸੀਂ, ਮਿਰਜ਼ਾਪੁਰ ਮਿਰਜ਼ਾਪੁਰ
ਹੈ ਇਹਨੂੰ ਗਲ ਜਾ, ਇਹਨੂੰ ਲੈ ਜਾ ਮੇਰੇ ਸਾਲੇ ਨੂੰ,
ਆ ਭਾਈ, ਮੈਂ ਨਾਲੇ ਜਾਊਂਗਾ।
ਨਾਲ
ਇਹਨੂੰ ਗਲ ਜਾ, ਲੈ ਜਾ
ਮੈਂ
ਹੀ ਜਾਊਂ।
ਨਾਲ ਇਹਨੂੰ।
ਕਿੱਥੇ ਜਾਣਾ?
ਗਾਹ ਕਾਹਨੂੰ
ਮੈਂ ਨਾਲੇ ਜਾਊਂਗਾ।
ਤੁਹਾਡਾ ਬੇੜਾ ਬਹਿ ਜੇ
ਹੈ
ਪਾਉਂ ਕੰਧਾਂ ਕੰਧਾਂ ਤੇ ਵੀ ਕੰਨ ਹੁੰਦੇ ਨੇ, ਗਾਹ ਕਿਉਂ ਪਾਉਣਾ?
ਤੁਹਾਡਾ, ਤੁਹਾਡਾ ਨਾਸ ਹੋ ਜੇ ਕੰਜਰ ਦਿਓ। ਮੈਂ ਤਾਂ ਕੰਜਰ ਦੇ ਗੱਲਾਂ ਦੱਬਦਾ ਫਿਰਦਾ।
ਉਹ ਭੈਣ ਮਰਾ ਗਈ ਗੱਲ, ਪਹਿਲਾਂ ਜੋਗੇ ਨੂੰ ਦੱਬੋ ਮੇਰੇ ਸਾਲੇ, ਮੱਕੀ ਚ ਪੈ ਜੇ ਉਹਦੀ ਮੁਸਕ
ਹੈ
ਦੱਬ ਦੱਬਾ ਦੱਬਿਆ ਤਾਂ ਗਿਆ ਜਿੱਦੇ ਚਾਰ ਪਊ
ਆ ਗਈ, ਫੇਰ ਫਸਾਂਗੇ। ਹੈ
ਮਾਰਿਆ ਕਿੱਥੇ ਐ?
ਆਪੀ ਲਤੜਿਆ ਜੋ।
ਮਾਰਿਆ ਕਿੱਥੇ? ਮਾਰਿਆ ਕਿੱਥੇ ਐ?
ਮੱਕੀ ਚ, ਮੱਕੀ ਚ,
ਮੱਕੀ ਚ ਮਾਰਤਾ, ਮੱਕੀ ਚ।
ਹੈ
ਮੱਕੀ ਚ
ਉਹ ਆਪਣੇ ਉਹ ਜ਼ਮੀਨ ਲਵੇ ਨਹੀਂ ਉਹਨਾਂ ਦੀ ਮੱਕੀ
ਭੈਣ ਦੇ ਜਰੋ
ਹਾਂ ਹਾਂ,
ਦੀ ਵੱਡੀ ਵੱਡੀ, ਉਹ ਮੈਂ ਤਾਂ ਉਹਦੇ ਉੱਤੇ ਬਾਈ ਗਿਆ ਮੈਂ।
ਅੰਦਰ ਆ ਜਾਓ।
ਆ ਇਧਰਲੇ ਪਾਸੇ ਖਾਲਕਣੀ।
ਹਾਂ, ਖਾਲ ਕਣੀ
ਉਹ ਕੰਜਰ ਦਾ ਨੰਬਰਦਾਰਾਂ ਦੀ ਮੱਕੀ ਆ ਤਾਂ
ਮਤ ਫਿਰ ਰਗੜਿਆ ਗਿਆ ਉੱਥੇ।
ਆ ਭੈਣ ਦਾ ਯਾਰ ਲਬਾਊ ਅਖਬਾਰ ਦੇ ਪਹਿਲੇ ਪੰਨੇ ਤੇ ਫੋਟੋ, ਤੈਨੂੰ
ਤੁਹਾਡਾ
ਉਹ ਤਾਂ ਹੁਣ
ਦੱਸਤੀ ਗੱਲ, ਫਸੀ
ਦਾ ਬੇੜਾ ਗਰਕ ਹੋ
ਇੱਕ ਦੋ ਦਿਨਾਂ ਨੂੰ ਇੱਕ
ਲੈ।
ਜੇ ਤੁਹਾਡਾ ਕੰਜਰ ਦਿਓ।
ਦੋ ਦਿਨਾਂ ਨੂੰ ਮੂਛ ਕੁੱਟੂਗੀ ਉਹਦੀ, ਕੁੱਤਾ ਕੁੱਤਰੇ ਕਤੜੇ ਖਾ ਲੈਣਗੇ।
ਅੰਦਰ ਵੜੋ ਮੇਰੇ ਸਾਹ, ਮਰੋ ਅੰਦਰ। ਚਲੋ ਚਲੋ ਅੰਦਰ। ਆ ਬਈ ਜੀ ਬੇੜਾ
ਓਏ ਤੇ ਓ ਵੀਰੇ, ਹੈਲੋ, ਹੱਥ ਤੇ ਪਾਣੀ ਮਾਰ ਜਾ,
ਭੈਣ ਦੇ ਖਸਮੋ ਕਰਕੇ ਕਾ ਹੁਣ ਤੁਸੀਂ ਛਿੱਟੇ ਮਾਰਦੇ ਫਿਰਦੇ ਹੋ।
ਆਤਮਾ ਨੂੰ ਸ਼ਾਂਤੀ ਦੇਵੇ।
ਮੈਂ ਤਾਂ ਬਲੱਡ ਜਿਹਾ ਘਟੀ ਜਾਂਦਾ ਓਏ।
ਓਏ ਕੁਛ ਨਹੀਂ ਘਟਦਾ, ਊਂ ਡੋਲੀ ਜਾਨਾ ਤੂੰ ਤਾਂ ਲੈ।
ਜੱਸੇ ਓਏ, ਓਏ ਜੱਸੇ ਖੜਾ ਹੋ। ਇਹਦਾ ਹੋਰ ਕੰਮ ਕਰਤਾ ਕੰਜਰ ਦੇ ਨੇ, ਜੋਗਾ ਮਾਰਤਾ
ਓਏ ਕੁਛ ਨਹੀਂ ਹੋਇਆ ਫਿਰ।
ਕਿਹਨੇ ਮਾਰਤਾ?
ਇਹਨੇ। ਇਹਦਾ ਇਹਦਾ ਆਈ ਉਹ ਬੈਠਾ ਕੋੜਾ ਬੇੜਾ ਪੈ ਗਿਆ ਇਹਨਾਂ ਦਾ ਦੋਨਾਂ ਦਾ।
ਓ ਮੈਂ ਮੈਂ ਕਦ ਮਾਰਿਆ ਹੈ?
ਓ
ਪਤਾ ਮੈਂ ਤਾਂ ਉਹੀ ਬਾਹਰ ਚ ਬੋਰੀਆ ਤਲਾ ਲਿਆ।
ਤੂੰ ਕਿਹੜੇ ਵੇਲੇ ਮਾਰਤਾ? ਤੈਨੂੰ ਖੜਾ ਕੇ ਤਾਂ ਮੱਕੀ 'ਚ ਗਿਆ ਸੀ ਮੈਂ ਓਏ।
ਫਿਰ ਮੱਕੀ ਚ ਤਾਂ ਆ ਗਿਆ ਉਹ ਚੋਪੜ ਤਾਂ।
ਲੈ ਤੇਰੀ ਮੇਰੀ ਗੱਲ ਸੁਣ ਓਏ, ਤੂੰ ਤੂੰ ਵੀ ਨਾਲੇ ਜੜਿਆ ਤੀ ਹੈ।
ਉਹ
ਉਹ ਮੈਂ ਤਾਂ ਗੱਲਬਾਤ ਕਰਨ ਗਿਆ ਸੀਗਾ, ਇਹ ਕਹਿੰਦਾ ਮੈਂ ਜਾਊਂਗਾ, ਮੈਨੂੰ ਮੱਕੀ 'ਚ ਖੜਾ ਗਿਆ, ਮੈਨੂੰ ਕੀ ਪਤਾ ਨਹੀਂ ਆਹ ਕੰਮ ਕਰਤਾ।
ਫਿਰ ਐਂ ਕੋ ਡੋਲ ਤੋਂ ਕਿੱਡੀ ਕੁ ਗੱਲ ਹੈ ਇਹ ਕਿ ਇਹ ਕੀ ਪਹਿਲਾ ਕਤਲ ਹੈ?
ਹੌਲੀ ਬੋਲ, ਹੌਲੀ ਬੋਲ।
ਵਾਹ ਬਈ ਵਾਹ।
ਤੇਰੇ ਵਾਸਤੇ ਡੋਲਣ ਦੀ ਗੱਲ, ਸਾਡੇ ਸਾਡੇ ਸਾਹ ਸੁੱਕ ਗਏ ਕੰਜਰ ਦਾ ਝੋਦਾ ਬਣਿਆ ਠੁੱਕਦਾ।
ਉਹ ਇਹ ਕੀ ਤੂੰ ਐਂ ਕਰ, ਤੂੰ ਮਸ਼ੀਨਰੀ ਕੱਢਣ ਵਾਲੇ ਤੇ ਹਥਿਆਰ ਦੱਬੇ ਹੋਏ ਨੇ, ਹੁਣ ਗੋਲਾਬਾਰੀ ਤਾਂ ਉਰੇ ਹੋਊਗੀ ਦੇਖ ਕੇ ਨਾ।
ਭੈਣ ਦੇ ਖਸਮ, ਆ ਕੀ ਕਜਿਆ ਛੇੜਤਾ ਤੈਂ? ਉਹ ਤੂੰ ਬਸ ਟਿਕ ਜਾ ਬਾਈ, ਟਿਕ ਜਾ ਤੂੰ।
ਮਕਲਾਵਾ ਹੋ ਗਈ ਇੱਥੇ ਹੁਣ ਪੁਲਿਸ ਸਰ ਨੇ ਚਿੱਤਰ ਕੁੱਟੂ ਤੇ ਵਿੱਚੇ ਤੀਵੀਆਂ ਦੇ
ਉਹ ਪੁਲਿਸ ਉਰੇ ਕਿੱਥੋਂ ਆਊ ਯਾਰ?
ਭੈਣ ਦੇ ਯਾਰਾ ਬੰਨੀ ਦੇ ਮਰਾਂਗੇ, ਬੰਨੀ ਦੇ ਮਰਾਂਗੇ ਹੁਣ।
ਹੈ।
ਪੁਲਿਸ ਕਿੱਥੋਂ ਆ ਜੂ? ਉਰੇ ਤਾਂ ਫੌਜ ਆਊਗੀ, ਤੁਹਾਨੂੰ ਦੱਸਤੀ ਗੱਲ, ਗੋਲਾਬਾਰੀ ਹੋਊ।
ਤੂੰ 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 ਲੰਗਦੀ ਟਾਇਰ, ਤੂੰ ਕੀ ਕਰਦੀ ਤੀ ਉੱਥੇ?
ਮੈਂ ਤਾਂ ਪਤਾ ਖੇਤ ਜਾਂਦਾ ਸੀ, ਮੈਨੂੰ ਕੀ ਪਤਾ ਸੀ ਭੈਣ ਦੇ ਜਾ
ਭਾਈ ਜੀ ਬੇੜਾ
ਭੈਣ ਦੇ
ਰਿਹਾ ਕਜੀਆ
ਮੈਂ
ਖਸਮੋ, ਆ
ਕਰਤਾ ਇਹਨੇ ਚੌਰੇ
ਕਰ
ਆਹ ਕੰਮ ਕਿਉਂ ਕਰਿਆ ਤੁਸੀਂ?
ਨੇ।
ਊਂ ਲੱਤ
ਮੇਰੀ ਗੱਲ
ਮੇਰੀ ਮੇਰੀ ਗੱਲ ਸੁਣੋ ਹੁਣ ਇੱਕ।
ਬਾਹ ਤੋੜ ਦਿੰਦੇ ਤੁਸੀਂ।
ਮੇਰੀ ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ। ਇੱਥੇ ਇਹਨੂੰ ਐ ਕਰ, ਇਹਨੂੰ ਹਰਦ ਹਰਦੁਆਰ ਛੱਡਿਆ ਭੱਜ ਉੱਥੇ।
ਦਿਮਾਗ ਠੀਕ ਆ ਤੇਰਾ?
ਕਿਉਂ?
ਇਹਨਾਂ ਨਾਲ ਹੀ ਤਾਂ ਲਾਗ ਡੱਟਤੀ, ਇਹਨਾਂ ਨੂੰ ਤੂੰ ਪਿੰਡ ਚੋਂ ਬਾਹਰ ਟਪਾਉਣ ਨੂੰ ਫਿਰਦਾਗਾ। ਪੁਲਿਸ ਦਾ ਸਿੱਧਾ ਸ਼ੱਕ ਆਪਣੇ ਤੇ ਜਾਊ।
ਆ ਤੁਹਾਡੇ ਤੇ ਗੱਲ ਜਾਊ ਭਾਈ ਨਾ ਫਸੇ ਮੇਰਾ ਸਾਲਾ ਨਾ
ਉਹ ਤੂੰ ਹੌਲੀ
ਓਏ ਹੌਲੀ ਮਰ ਲੈ,
ਮੈਂ ਮਰੂ ਮੈਂ ਮੈਂ ਹੈਂ ਮੈਂ ਬੈਰ ਤਾਂ ਮੇਰੇ
ਹੌਲੀ ਬੋਲ, ਭਾਵੇਂ ਇੱਟ ਦੇਣਾ ਮੂੰਹ ਚ, ਇੱਟ ਦੇਣਾ ਮੂੰਹ ਚ ਤੂੰ।
ਹੌਲੀ
ਨਾਲ ਦੀ।
ਓਏ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਪਕਾਈ ਕਿਉਂ ਮਰੀ ਜਾਂਦੇ ਹੋ?
ਮਰ ਮੇਰੇ ਆ ਸਾਲਿਆ, ਹੌਲੀ ਮਰ ਲੈ ਨੰਦਿਆ।
ਜੇ ਕਹਿੰਦੇ ਰੋਣਾ ਨਹੀਂ ਰੋਣਾ ਵਰਗਾ ਮੂੰਹ ਕਰ ਲੋ ਹੁਣ। ਵੀ ਮੇਰੀ ਗੱਲ ਸੁਣ ਲਓ, ਤੜਕਾ ਨਾ ਲਾਇਓ ਦਾਲ ਨੂੰ ਚਾਰ ਦਿਨ, ਹਰੀ ਮੂੰਗੀ ਕਰ ਲਓ।
ਤੈਨੂੰ ਭੈਣ ਦਾ ਖਸਮਾ ਤੜਕੇ ਦੀ ਹੋਈ ਪਈ ਐ, ਇੱਥੇ ਸਾਡੇ ਹੱਥਾਂ ਚੋਂ ਭਾਂਡੇ ਛੜਾ ਤੇ ਤੈਂ ਸਾਡਾ।
ਐ ਦੇ ਖਸਮ ਨੇ ਮਰਵਾ ਕੇ ਰੱਖ ਤੇ।
ਓਏ
ਐ ਕਰ ਓਏ, ਮੇਰੀ ਗੱਲ ਸੁਣ, ਮੈਂ ਜਾ ਕੇ ਆਉਣਾ ਖੇਤ, ਮੈਂ ਝੱਟ ਦੇਖਦਾ ਮਾੜਾ ਮੋਟਾ ਕੀ ਗੱਲ ਬਾਤ
ਤੂੰ ਆਪਾਂ ਦੋਵੇਂ ਚੱਲਦੇ, ਚੱਲ।
ਤੂੰ ਐ ਕਰ ਮੈਨੂੰ, ਹੈਲੋ, ਓਏ ਤੂੰ ਨਹੀਂ ਜਾਣਾ ਨਾ।
ਹੈ। ਤੂੰ ਕੀ ਕਰੇਗਾ ਉੱਥੇ? ਤੂੰ ਇੱਥੇ ਰਹਿ, ਮੇਰੀ ਗੱਲ ਸੁਣ
ਉਹ ਖੜ ਜਾ ਭੈਣ ਦੇ ਖਸਮੋ, ਤੂੰ ਕਿਉਂ ਛੱਟ ਖਿੱਚੀ ਜਾਨੀ ਐ?
ਹੈ, ਦੇਖਾਂ ਮੈਂ ਕੀ ਗੱਲ।
ਉਹ ਮੈਨੂੰ ਦੋ ਢਾਈ ਸੌ ਦੇ ਜਾ ਤੂੰ।
ਅੰਦਰ ਬਾੜੇ ਬਾਹਰ।
ਹਾਂ ਚੁੱਪ ਓਏ, ਆ ਜਾ
ਖੱਡੋ ਖੱਡੋ, ਕਿਹੜਾ ਆ ਗਿਆ? ਉਹ ਵੀਰੇ ਗੇਟ ਖੋਲ।
ਆ ਜਾ।
ਉਹ ਤੁਹਾਡੇ ਖੇਤ ਬੰਦੇ ਜੇ ਆ ਰਹੇ ਨੇ,
ਓਏ
ਹੈ
ਬੰਦੇ ਖੜੇ ਨੇ, ਪਤਾ ਨਹੀਂ ਕੌਣ ਨੇਗੇ।
ਕਿਹੜੇ ਬੰਦੇ?
ਜਿਹੜਾ ਤੁਹਾਡਾ ਇੱਧਰਲਾ ਵਾਹਣ ਹੈਗਾ
ਨਹੀਂ
ਹਾਂ,
ਨੇਕ ਵਾਲੀ ਮੱਕੀ ਲਵੇ, ਉੱਥੇ ਫਿਰਦੇ ਨੇ ਤੇ ਅਫਸਰ ਜੇ ਮੈਨੂੰ ਲੱਗਦੇ ਨੇ ਮੈਨੂੰ ਤਾਂ।
ਨਹੀਂ, ਫੌਜ ਹੈ ਇੱਕ ਪੁਲਿਸ ਹੈ ਦਾ
ਪਤਾ ਨਹੀਂ ਗੱਡੀ 'ਚ ਆਏ ਨੇਗੇ, ਪਤਾ ਨਹੀਂ ਕੌਣ ਨੇ।
ਅੱਛਾ, ਕਿਵੇਂ ਖੜੇ ਨੇਗੇ?
ਹਾਂ, ਤੁਹਾਡੇ ਵਾਹਣ 'ਚ ਖੜੇ ਨੇ ਉੱਥੇ, ਕਹਿੰਦੇ ਬੁਲਾ ਕੇ ਲਿਆ, ਕਹਿੰਦੇ ਵਾਹਣ ਵਾਲਾ ਕੌਣ ਹੈਗਾ। ਮੈਂ ਤਾਂ ਉੱਥੇ ਭੇਜਿਆਗਾ ਬੰਦਿਆਂ ਨੇ।
ਅੱਛਾ
ਵੀਰੇ।
ਚੱਲ ਜਾ ਆਉਣੇ ਫਿਰ, ਕੋਈ ਨਾ ਸੀ।
ਖੜ ਜਾ ਇੱਕ ਮਿੰਟ, ਉਰੇ ਆ। ਹਾਂ, ਆਉਣੇ ਆ ਪੁੱਤ,
ਬਰਨਾਲੇ ਵੱਲ ਚੱਲਦੇ, ਮੈਂ ਮੋਟਰਸਾਈਕਲ ਤੇ ਆਇਆ ਸੀ।
ਇਹਨੂੰ ਅੰਦਰ ਵਾੜ ਤੂੰ, ਅੰਦਰ ਵਾੜ ਇਹਨੂੰ,
ਕਾ ਪੇ ਆਉਂਗੇ?
ਆਉਣੇ ਆ ਪੁੱਤ, ਆਉਣੇ ਆ।
ਅੰਦਰ ਵਾੜ ਤੂੰ ਇਹਨੂੰ।
ਹਾਂ ਹਾਂ, ਆ ਗਏ
ਆਪੇ ਆਉਣੇ ਹੋ?
ਕੋਈ
ਚੱਲ ਫਿਰ
ਆ ਗਏ ਬਸ,
ਨਾ, ਆ ਗਏ ਬਾਈ ਅਸੀਂ, ਆ ਗਏ ਆ ਗਏ।
ਠੀਕ ਹੈ, ਠੀਕ ਹੈ।
ਆ ਗਏ ਆ ਗਏ।
ਤੂੰ ਮੇਰੀ ਗੱਲ ਸੁਣ, ਅੰਦਰ ਵਾੜ ਇਹਨਾਂ ਦੋਵਾਂ ਨੂੰ ਪਹਿਲਾਂ ਤਾਂ ਤੂੰ, ਇਹਨਾਂ ਨੂੰ ਨਾ ਜਾਣ ਦੇ।
ਉਰੇ ਆ ਓਏ, ਖੜ ਜਾ ਨੀ। ਅੰਦਰ ਅੰਦਰ ਰਹੋ, ਬਾਹਰ ਨਿਕਲਿਓ ਨਾ। ਮੈਂ ਸੂਹ ਮੂੰਹ ਲੈ ਕੇ ਆਉਣਾ ਇੱਥੇ, ਤੁਸੀਂ ਉਹਦਾ ਸਾਰੇ ਘਰ ਬਾਹਰ ਰਹੋ।
ਐਂ ਕਰੇ
ਅਸੀਂ ਜਾਂਦੇ ਹਾਂ, ਮੇਰੀ ਗੱਲ ਸੁਣੋ, ਰੌਲਾ ਪਾਉਣ ਦੀ ਲੋੜ ਨਹੀਂ। ਤੂੰ ਮੂੰਹ ਝੱਟ ਸੁੱਟ ਲਈ ਚੰਗਾ, ਤੂੰ ਨਾ ਭੌਂਕੀ, ਮੈਂ ਸਾਲੀ ਤਾਂ ਗੱਤਲਾ ਹੀ ਗੱਤਲਾ ਕੁੱਟੂ ਜੇ ਭੌਂਕੀ ਜਾਨੀ ਆ ਉਹ।
ਮਾਰ ਕੇ ਇੱਕ
ਚੁੱਪ ਕਰ।
ਚੁੱਪ ਕਰੋ
ਓਏ
ਚਾਚੇ ਚਾਚੇ ਮੇਰੀ ਗੱਲ, ਚਾਚੇ ਮੇਰੀ ਗੱਲ ਸੁਣ।
ਪਨ ਐ ਕਰੋ ਬਾਬੂਆ।
ਮੇਰਾ ਲਾਉਣਾ ਲੈ ਦੀ
ਉਹ ਨਹੀਂ
ਉਹ ਨਹੀਂ ਆਉਂਦਾ ਤੇਰਾ ਨਾਂ, ਚੁੱਪ ਕਰ ਤੂੰ ਪਹਿਲਾਂ ਤਾਂ, ਡਰੋ
ਹੈ
ਚਾਚੇ, ਤੂੰ ਫੋਟੋ ਵਾਲਾ ਫੋਨ ਲਾ ਲਈ ਉੱਥੇ ਜਾ ਕੇ,
ਨਾ। ਮੇਰੀ ਗੱਲ ਸੁਣ, ਅੰਦਰ ਬੈਠੋ ਤੁਸੀਂ ਦੋਵੇਂ, ਅੰਦਰ ਬੈਠੋ।
ਮੈਂ ਤਾਂ।
ਜਾਂਦੀ ਬਾਰ ਦਾ ਮੂੰਹ ਦੇਖ ਲਾਂਗੇ ਉਹਦਾ, ਫੋਟੋ ਵਾਲਾ ਫੋਨ ਲਾ ਲਈ।
ਓਏ, ਖੜ ਜਾ ਮੇਰੇ ਸਾਲ ਦਾ ਵੱਡਾ ਡਾਊਨ ਬਣਿਆ, ਵਿੱਕੀ ਕਾਊਂਟਰ ਬਣਿਆ ਫਿਰਦਾ ਹੈ।
ਭੈਣ ਦੇ ਖਸਮਾ, ਤੇਰੀ ਸਿਆਪੇ ਪਵਾਏ ਹੋਏ ਨੇ ਸਾਰੇ ਇਹ, ਜਾਂਦੀ ਵਾਰ ਦਾ ਮੂੰਹ ਨਾਲੇ ਹੋਰ।
ਛਾਪੇ ਕਾਦੇ ਨੇ ਫਿਰ ਰੋਜ਼ ਰੋਜ਼
ਇਹਨੂੰ ਬੰਦ ਕਰੋ ਅੰਦਰ।
ਤੂੰ ਅੰਦਰ ਜਾ, ਤੂੰ ਅੰਦਰ ਬੈਠ।
ਮਸੇ।
ਜੇ ਤੁਸੀਂ ਜ਼ਬਾਨ ਖੋਲੀ ਨਾ, ਤੂੰ ਜ਼ਬਾਨ ਨਾ ਖੋਲਦੀ, ਤੈਨੂੰ ਮੈਂ ਦੱਸਤੀ ਗੱਲ।
ਚੁੱਪ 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 ਚੁੱਪ।
ਇੱਧਰ ਮੁਫਤ ਦੇਖ ਲੈ ਕਿ ਮੇਰੇ ਰੜਕਦੀਆਂ ਮੇਰੀਆਂ ਅੱਖਾਂ 'ਚ।